ਮੈਂ ਵੀ ਹਜੇ ਟੇਪ ਲੱਗੀ ਆ ਨਾ।
ਹੈਂ, ਚੱਲ ਆ ਜਾ, ਆ ਜਾ, ਆ ਜਾ,
ਆ
ਆ ਜਾ, ਬਹਿ ਜਾ। ਬੰਦ ਬੰਦ ਕਰਕੇ ਬਹਿ, ਛਤਰੀ ਬੰਦ ਕਰਕੇ, ਛਤਰੀ ਬੰਦ ਕਰ ਲਾ।
ਆ ਬੰਦ ਆ ਵੇਖੋ ਪਰੇ
ਚੱਲ ਆ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ ਸਾਰਿਆਂ ਦੇ?
ਯਾਰ
ਅੱਜ ਦੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ।
Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama. Mister Whip.
ਤੇ ਟਾਈਮ ਵੱਜ ਗਿਆ ਸ਼ਾਮਾਂ ਦੇ ਚਾਰ ਤੇ ਆਪਾਂ ਚੱਲੇ ਹਾਂ ਚਵਿੰਡੇ, ਕਿਉਂਕਿ ਕੱਲ ਆ ਅਨਾਹਤ ਹੋਣਾ ਦਾ ਫੰਕਸ਼ਨ।
ਕਰਨਾ
ਇਹਨਾਂ ਨੇ ਕਰਨਾ ਪਾਰਟਿਸਿਪੇਟ ਕਰਨਾ ਨਾ, ਪੱਕੀ ਗੱਲ ਆ?
ਕਰਨਾ ਆ। ਕੱਪੜੇ ਆਏ ਮੇਰੇ, ਪੈਸੇ ਦਿੱਤੇ ਫੇਰ ਆਓ।
ਹਾਂ, ਤੇ ਕੱਲ ਆਪਾਂ ਜਾਵਾਂਗੇ School ਤੇ ਅੱਜ ਥੋੜੀ ਸ਼ਾਪਿੰਗ ਜੀ ਕਰਨੀ ਇਹਨਾਂ ਦੀ, ਜੁੱਤੀ ਜਾਤੀ ਲੈਣੀ ਆ।
ਕੁੱਕੜ ਇੱਥੇ ਬੈਠਾ ਹੈ।
ਤੇ ਉਹ ਆਵਾਜ਼ਾਂ ਮਾਰਦੀ ਉਹ ਗੁਰਜਪ ਨੂੰ ਬਿਠਾ, ਆ ਜਾ, ਆ ਜਾ, ਆ ਜਾ, ਕੀ ਹੈ,
ਉਹ ਮੈਂ ਇੱਥੇ ਬੈਠਾ ਪਿੱਛੇ।
ਚੱਲ ਆ ਜਾ, ਬਹਿ ਜਾ। ਗੁਰਜਪ ਵੀ ਆ ਗਈ ਆ। ਇਹਦਾ ਤਾਂ ਪਹਿਲਾਂ ਇਰਾਦਾ ਨਹੀਂ ਸੀ ਕਰਨ ਦਾ, ਇਹ ਕਹਿੰਦੀ ਆ ਹੁਣ ਮੈਂ ਵੀ ਕਰਨਾ। ਇਹਦੀ ਸਹੇਲੀ ਲੱਗੀ ਕਰਨ ਪਾਰਟਿਸਿਪੇਟ ਤੇ ਇਹ ਵੀ ਇਹਦੀ ਸਹੇਲੀ ਕੀ ਨਾਂ ਗੁਰਜਪ, ਕੀ ਨਾਂ ਤੇਰੀ ਸਹੇਲੀ ਦਾ?
ਕਿਹੜੀ ਸਹੇਲੀ ਇਹਦੀ? ਤਾਰੂਸ਼ੀ। ਤਾਰੂਸ਼ੀ।
ਤਾਰੂ ਸੀ। ਹਾਂ
ਤਾਂ ਕਰਕੇ ਕਰਨਾ ਤੂੰ
ਹਾਂ, ਤਈਓ ਲੱਗੀ ਕਰਨਗੇ। ਹੋਰ ਇਹ ਇਹ ਪਹਿਲਾਂ ਆਂਦੀ ਨਹੀਂ ਕਰਨਾ ਮੈਂ, ਰਹਿਣ ਦੇ ਕੋਈ ਨਹੀਂ, ਅਜੇ ਮਾਮਾ ਨੇ ਹੁਣ
ਇੱਥੇ ਥੋੜਾ ਨਾ ਬਹਿਣਾ, ਮੰਮਾ ਨੇ ਇੱਥੇ ਬਹਿਣਾ ਇੱਥੇ।
ਕਿੱਥੇ ਬਹਿਣਾ? ਹਾਂ ਤੇ ਫਿਰ ਕੋਈ ਗੱਲ ਨਹੀਂ, ਕਰਨ ਲੱਗੀ ਬੰਦ। ਚੱਲੀਏ ਗੁਰਜਪ?
ਨਹੀਂ,
ਕਿਉਂ ਨਹੀਂ, ਕਿਉਂ ਨਹੀਂ ਜਾਣਾ ਟਿਊਸ਼ਨ ਅੱਜ?
ਮੀਂਹ ਪੈਣ ਡਿਆ ਆ।
ਲੈ ਮੀਂਹ ਪੈਣ ਡਿਆ ਤੇ ਫਿਰ ਕਿੱਥੇ ਜਾਣ ਦੀ ਗੱਡੀ 'ਚ? ਮੀਂਹ ਪੈਣ ਡਿਆ ਤੇ ਹੈਂ ਦੱਸਦੀ ਨਹੀਂ ਆ ਉੱਥੇ ਕਿੱਥੇ
ਉਹ ਪਰ ਪਰਸੋਂ ਛੁੱਟੀ ਆ ਉੱਥੇ। ਪਰਸੋਂ ਬਾਬਾ ਐਤਵਾਰ ਜੇ, ਪਰਸੋਂ ਐਤਵਾਰ ਆ ਤਾਂ ਕਰਕੇ।
ਹੈਂ? ਹਾਂ, ਸਕੂਲੇ ਚੱਲੀ ਆ? ਜੋ ਆ ਜਾਓ, ਟਾਲੀ ਸਾਹਿਬ ਵੀ ਮਿਲ ਚੱਲਿਆ ਕੰਮ, ਚਵਿੰਡੇ ਜਾਣ ਦੀ ਲੋੜ ਨਹੀਂ। ਆ ਜਾਓ, ਪਹੁੰਚੋ ਤੁਸੀਂ, ਮੈਂ ਆ ਗਿਆ। ਲਓ ਜੀ, ਹੁਣ ਲੈਣ ਲੱਗੇ ਚੂੜੀਆਂ।
ਚੂੜੀਆਂ
ਚੂੜੀਆਂ,
ਚੂੜੀਆਂ ਕਹਿੰਦੇ ਚੂੜੀਆਂ।
ਹਾਂ, Very good. ਲਓ ਜੀ, ਅਨਾਹਤ ਚਲ ਗਈ ਮਹਿੰਦੀ ਲਾਉਣ ਹੱਥਾਂ ਤੇ, ਤੇ ਗੁਰਜਪ ਆਪਣੇ ਕੋਲ ਆ। ਇੱਧਰ ਆ, ਤੂੰ ਤੇ ਨਹੀਂ ਲਾਉਣੀ ਮਹਿੰਦੀ?
ਈ
ਹੈਂ, ਤੈਨੂੰ ਲੋੜ ਹੀ ਨਹੀਂ ਆਣਾ ਮਹਿੰਦੀ ਲਾਉਣ ਦੀ।
ਥੋਬੇ
ਲੈ ਤੇਰੀ ਇੱਕੋ ਥਾਂ ਤੇ ਗਰਾਰੀ ਅੜੀ ਬਸ। ਓਕੇ, ਤੇ ਮਹਿੰਦੀ ਨਹੀਂ ਲਾਉਣੀ ਹੁਣ?
ਨਹੀਂ, ਘਰ ਜਾ ਕੇ ਲਾ ਲੂੰਗੀ।
ਘਰ ਜਾ ਕੇ ਨਹੀਂ ਲੱਗਣੀ ਮਹਿੰਦੀ, ਥੋੜੀ ਖੜਨੀ ਆਪਾਂ। ਓਕੇ,
ਮੈਂ ਮਹਿੰਦੀ ਲਾਣੀ ਪਾਪੂ।
ਲਾਉਣੀ ਆ?
ਹਾਂ।
ਠੀਕ ਆ, ਕੋਈ ਨਹੀਂ, ਘਰ ਜਾ ਕੇ ਲਾ ਦਿੰਦੇ ਤੇਰੇ ਮਹਿੰਦੀ। ਹਾਂਜੀ ਅਨਾਹਤ, ਹੁਣ ਹੁਣ
ਕਰ ਲੈ, ਗਿੱਲੇ ਆ।
ਇਹ ਕੀ ਹੋ ਗਿਆ? ਬਲੌਕ ਹੋ ਗਈ ਹੁਣ ਤੂੰ।
ਮਹਿੰਦੀ ਬੜੀ ਲਾਈ।
ਹੈਂ? ਹੂੰ, ਬੜੀ ਸੋਹਣੀ ਲਾਈ ਆ। ਗੁਰਜਪ, ਤੂੰ ਨਹੀਂ ਲਵਾਈ? ਤੂੰ ਨਹੀਂ ਲਵਾਈ? ਹੁਣ ਫਿਰ ਇੱਧਰ ਹੀ ਜਾਣਾ। ਉਹ ਲੈ।
ਘਰ ਜਾ ਕੇ, ਘਰ ਜਾ ਕੇ ਲਾਉਣੀ।
ਅੱਛਾ।
ਇਹਦੀ ਸਫਾਈ ਸਫੂਈ ਕਰਾਓ।
ਅਨਾਹਤ, ਜੇ ਬ੍ਰੇਕ ਬਰੂਕ ਵੱਜ ਗਈ ਕਿਤੇ ਅਗਲੇ ਬੰਨੇ ਨਾ ਮਹਿੰਦੀ ਛਾਪਦੀ।
ਲਾਡੀ ਰਿਫ ਸਲੋ ਚਲਾਓ ਫਿਰ।
ਸਲੋ ਹੀ ਚਲਾਉਣ ਡਿਆ।
ਖੜ ਖੜ ਨਾ ਹੋ ਜਾਏ ਕਿਤੇ।
ਇਹ ਨਾ ਹੋਵੇ ਇੱਥੇ ਛਾਪੀ ਹੋਵੇ ਮਹਿੰਦੀ। ਉਹ ਭਰਾਵਾ, ਤੇਰਾ ਅਜੇ ਕੰਮ ਖਤਮ ਨਹੀਂ ਹੋਇਆ।
ਹੁਣ ਮੇਰੇ ਹੱਥ ਮਾਰਦੀ।
ਹੁਣ ਜਾ ਕੇ ਮਹਿੰਦੀ ਲਾ।
ਸਟ੍ਰਾਬੇਰੀ ਵਾਲਾ ਲਾਲੀਪੌਪ ਖਾਣਾ ਭਾਜੀ।
ਅੱਛਾ, ਉਤਰੋ ਵੀ। ਚੱਲ ਗੁਰਜੱਪਿਆ, ਉਤਰ। ਅਨਾਹਤ।
ਕੀ ਯਾਰ, ਆ ਕੀ ਆ? ਆ ਵੀ ਹੁਣ ਥੱਲੇ ਉਤਰ ਨਾ, ਇਹਦੇ ਟੀਕਾ ਲਾਉਂਦੇ ਨੇ।
ਜੀ, ਮਹਿੰਦੀ ਲਾ ਲਈ ਤੁਸੀਂ ਵੀ? ਹੈਲੋ, ਸਵੇਰੇ ਕਰਨਾ ਫਿਰ ਪਾਰਟਿਸਿਪੇਟ?
ਹਾਂ।
ਅੱਛਾ, ਕੀ ਪਾਉਣਾ? ਗਿੱਧਾ ਪਾਉਣਾ?
ਹਜਾ ਅੱਛੀ ਕਰਨਾ।
ਹੈਂ?
ਦਾ ਕਰਨਾ ਹੈ।
ਕੀ?
ਡਾਂਸ।
ਅੱਛਾ। ਲਓ ਜੀ ਮਿੱਤਰੋ, ਸਾਂਭ ਲਿਆ ਕੰਮਕਾਰ ਤੇ ਹੋ ਗਏ ਵਿਹਲੇ। ਜਾਣੇ ਆ ਮੇਲੇ ਤੇ ਦੇਣੇ ਆ। ਅਗਲਾ ਟਾਈਮ ਆ ਅੱਠ ਤੇ ਅੱਜ ਜਾਣਾ ਫਿਰ ਅਨਾਹਤ ਉਹਨਾਂ ਦੇ ਫੰਕਸ਼ਨ ਤੇ, ਤੇ ਮਿਲਦੇ ਆ ਤੁਹਾਨੂੰ ਤਿਆਰ ਹੋ ਕੇ। ਲਓ ਜੀ, ਹੋ ਗਏ ਆਪਾਂ ਰੈਡੀ ਤੇ ਹੋ ਗਈਆਂ ਆਪਣੀਆਂ। ਆ ਜਾਓ, ਆ ਜਾਓ, ਚੱਲੀਏ। ਵੇ ਪਾਓ ਕਿੱਦਾਂ ਹੁਣ ਗੁਰਜਪ? ਓਕੇ?
ਹਾਂ।
ਅਨਾਹਤ ਓਕੇ? ਚਲੋ ਜਾ ਕੇ ਦੇਖਦੇ ਆ ਕੀ ਬਣਦਾ ਉੱਥੇ, ਕੀ ਮਾਹੌਲ ਚਾਲਿਆ ਤੇ ਦਿਖਾਉਂਦੇ ਆ ਤੁਹਾਨੂੰ ਵੀ।
ਮੇਰੇ ਆਹ ਵਾਲੀ ਅੱਖ ਪਰ ਖੜਿਆ ਇੱਧਰ ਇੱਥੇ ਵੀ ਅੱਛੀ ਨਹੀਂ ਲਾਈ।
ਮੈਂ ਵੀ ਹਜੇ ਟੇਪ ਲੱਗੀ ਆ ਨਾ।
ਹੈਂ?
ਟੇਪ ਲੱਗੀ।
ਹੂੰ ਇਹ ਇੱਧਰ ਵੀ ਆ ਗਏ ਜੇ, ਇੱਕ ਪੰਜਾਬੀ ਜੱਟ ਬਣਿਆ। ਬੱਲੇ, ਬੜੀ ਘੈਂਟ ਪੱਗ ਬੰਨੀ ਓ। ਬੱਲੇ, ਮਗਰ ਬਹਿਣਾ ਹੀ।
ਨਹੀਂ।
ਹਾਂ,
ਹਾਂਜੀ।
ਪੱਗ ਬੜੀ ਠੋਕੀ ਹੈ ਅੱਜ। ਕੀ ਕਰਦੇ ਲੱਗਾ? ਦੱਸਦਾ ਨਹੀਂ ਆ, ਬੋਲਦਾ ਨਹੀਂ ਆ।
ਬੋਲ।
ਦੱਸ ਹੁਣ। ਹੈ ਬੜੀ ਸੋਹਣੀ, ਐਨ ਤੂੰ ਮੂੰਹ ਕਰ।
ਆਈ ਕਰੇਗਾ।
ਲਓ ਜੀ, ਪਹੁੰਚ ਗਏ ਆਪਾਂ B M S college, B M S ਇਹ ਹੈ Millennium school.
Themillinumschool.
ਖੁਸ਼
ਵੀ ਐਮ ਐਸ ਵਾਲੇ
ਇਹ ਬੀ ਐਮ ਐਸ ਵਾਂਗੂ ਲੱਗਣ ਡਿਆ ਨਾ। ਲਓ ਜੀ, ਅਨਾਹਤ ਨੂੰ ਆਪਾਂ ਛੱਡਤਾ School ਤੇ ਹੁਣ ਆਪਾਂ ਚੱਲੇ ਆਂ ਬਟਾਲੇ, ਕਰਨੀਆਂ ਰੱਖੜੀਆਂ ਕੋਰੀਅਰ। ਤੇ ਗੁਰਜੱਪ ਰਹਿ ਗਈ ਆ, ਇਹਨੇ ਲੇਟ ਦੱਸਿਆ ਕਹਿੰਦੀ, ਤੇ ਇਸ ਕਰਕੇ ਬੱਚੇ ਹੋ ਗਏ ਆ ਫੁੱਲ ਤੇ ਇਹਦੀ ਵਾਰੀ ਨਹੀਂ ਆਈ। ਚੱਲ ਕੋਈ ਚੱਕਰ ਨਹੀਂ। ਹੁਣ ਖੁਸ਼ ਆ? ਚੀਜ਼ੀ ਖਾਣੀ ਆ? ਲਓ ਜੀ, ਰੋਟੀ ਲੱਗੀ ਖਾਣ। ਓ ਬੱਲੇ, ਪਕੌੜੇ ਲੱਗੀ ਖਾਣ ਹੈਂ। ਹੁਣ ਚੱਲਦੇ ਆ ਫਿਰ ਬਟਾਲੇ, ਕਰਦੇ ਆ ਕੋਰੀਅਰ ਰੱਖੜੀਆਂ।
ਹਾਂ,
ਰੱਖੜੀਆਂ ਮੈਂ ਕੋਰੀਅਰ ਕਰਨੀਆਂ ਬਟਾਲੇ ਕਰਕੇ ਆਈਏ।
ਅੱਛਾ।
ਚੱਲ ਇਹਨਾਂ ਦਾ ਆਪਣਾ, ਚੱਲ ਵਧੀਆ ਤੇਰਾ ਸੈੱਟ ਆ ਕੰਮ। ਖੋਲਦਾ ਆ ਗਿਆ ਬਟਾਲਾ ਤੇ ਮੌਸਮ ਵੀ ਹੋਇਆ ਗਹਿਰਾ, ਮੌਸਮ ਹੋਇਆ ਘੈਂਟ ਤੇ ਮੀਂਹ ਆ ਜਾਊਗਾ ਮੇਰੇ ਹਿਸਾਬ ਨਾਲ।
ਹੁਣ
ਆ ਜਾਓ। ਇੱਧਰ ਆ ਗਿਆ ਫਸਟ ਕਰਾਏ, ਇੱਥੋਂ ਲੈਨੇ ਇੱਕ ਖਿਡੌਣਾ ਪਹਿਲਾਂ। ਆ ਜਾ। ਉਹ ਭੱਜ ਗਿਆ ਬਾਹਰ। ਆ ਗਿਆ। ਵੱਡਾ ਪਾ ਲੈ ਲਈਏ ਫਿਰ, ਹੈਂ ਲੈ ਲਈਏ? ਚਾਹੇ ਉਹ ਕਰ ਦੋ ਫਿਰ। ਲਓ ਜੀ, ਰੱਖੜੀਆਂ ਦਾ ਦੱਸ ਕਿਹੜੀ ਰੱਖੜੀ ਲੈਣੀ ਪਸੰਦ ਕਰ, ਵੀਰ ਨੂੰ ਭੇਜਣੀ ਆ, ਤੂੰ ਵੀ ਭੇਜਣੀ ਆ। ਆ ਵੇਖ, ਦੱਸ ਕਿਹੜੀ ਲੈਣੀ ਆ, ਕਿਹੜੀ ਲਈਏ ਹੈਂ? ਦੱਸ ਗੁਰਜਪ। ਰੱਖੜੀਆਂ ਦਾ ਵੀ ਹੋ ਗਿਆ ਕੰਮ ਡਨ ਤੇ ਹੁਣ ਕਰਦੇ ਆ ਕੋਰੀਅਰ। ਉਹ ਖਿਡੌਣਾ ਫੜ ਲਿਆ ਸੀ ਨਾ, ਵਿੱਚ ਪਿਆ ਨਾ।
ਆਹੋ, ਉਹਦੇ ਵਿੱਚ ਪਿਆ ਵਾ।
ਹਾਂ, ਹੁਣ ਕਰਦੇ ਆ ਕੋਰੀਅਰ ਤੇ ਫੇਰ ਕੋਰੀਅਰ ਕਰਕੇ ਜਾਂਦੇ ਆ School ਦੁਬਾਰਾ, ਉੱਥੇ ਦੇਖਦੇ ਆ ਫੰਕਸ਼ਨ ਕੀ ਚੱਲਣ। ਵੀ ਮਿੱਤਰੋ, ਕੋਰੀਅਰ ਦਾ ਵੀ ਕੰਮ ਹੋ ਗਿਆ ਡਨ ਤੇ ਹੁਣ ਚੱਲਦੇ ਆ School ਤੇ ਦੇਖਦੇ ਆ ਕੀ ਚੱਲਣ ਡਿਆ ਉੱਥੇ ਮਾਹੌਲ ਚਾਲ, ਕੰਮ ਸ਼ੁਰੂ ਹੋਇਆ ਕਿ ਨਹੀਂ ਹੋਇਆ। ਇਹ ਆ ਗਿਆ ਉਮਰਪੁਰਾ ਧੰਨ ਧੰਨ ਮਾਤਾ ਸੁਲੱਖਣੀ ਯਾਦਗਾਰੀ ਗੇਟ। ਇੱਧਰ ਸੱਜੇ ਪਾਸੇ ਕੰਧ ਸਾਹਿਬ ਚਲ ਜਾਂਦਾ। ਜੀ ਪਹੁੰਚ ਗਏ ਆਪਾਂ School. ਲੈ ਲਾ ਉਹ ਲੰਚ ਤੇ ਲੈ ਲਾ ਮਾਮਾ, ਉਹ ਕੱਢ ਬਾਹਰ, ਲੈ ਉਧਰੋਂ ਖੋਲਣੀ ਪੈਣੀ, ਇਹ ਨੀ ਖੋਲਣੀ। ਨਾਸ਼ਤਾ ਹੋਣਾ ਦਾ ਹੋ ਗਿਆ ਲੰਚ ਟਾਈਮ ਤੇ ਮੈਡਮਾਂ ਡੈ ਪਈਆਂ ਰੌਲਾ ਪਾਉਣ। ਆਏ ਹੇ ਹੇ ਹੇ, ਆਜਾ ਆਜਾ ਆਜਾ। ਕਿੱਦਾਂ ਕੀਤਾ?
ਐਦਾ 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 ਕਿੱਦਾਂ ਸੋਹਣਾ ਕੀਤਾ।
ਹਾਂ ਗਜਾਪੇ ਕੀ ਕਰਦੀ ਆ
ਓਏ, ਮੇਰੀ ਫਰੈਂਡ ਆ ਵੇ, ਉਹ ਜਿਹੜੇ ਪਿੰਕ ਜਿਹੇ ਸੂਟ ਪਾਏ, ਸਾਡੀ ਫੋਟੋ ਖਿੱਚ ਲਈ ਉਹਨਾਂ ਨੇ।
ਹੈਂ? ਆਹਾ,
ਮੰਮਾ, ਤੇਰੀ ਫਰੈਂਡ।
ਹਾਂ, ਮੈਨੂੰ ਏਦਾਂ ਕਰਕੇ
ਇਹ ਕੁੜੀਆਂ ਹੀ ਜ਼ਿਆਦਾ।
ਹੈਂ, ਆਹੋ ਕੁੜੀਆਂ ਹੀ ਆ। ਨਹੀਂ, ਮੁੰਡਿਆਂ ਤੇ ਕੱਲ ਪਰਸੋਂ ਹੋ ਗਿਆ ਵਾ, ਉਹ ਮੁੰਡਿਆਂ ਦਾ ਕੱਲ ਹੋ ਗਿਆ ਵੱਡਿਆਂ ਦਾ। ਤੇ ਆਪਾਂ ਨੂੰ ਤਾਂ ਲੱਗ ਗਈ ਭਾਊ ਭੁੱਖ, ਅਸੀਂ ਤੇ ਚੱਲੇ ਹੁਣ ਖਾਣ ਕੁਝ। ਤੇ ਗੁਰਜੱਪ ਸਾਡੇ ਨਾਲ ਹੀ ਵੱਜ ਗਈ ਅੱਜ, ਕਦੀ ਕਿਸੇ ਬੰਨੇ ਕਦੀ ਕਿਸੇ ਬੰਨੇ।
ਪੱਕੀ।
ਇਹਨੂੰ ਤੇ ਆਖਿਆ ਸੀ ਵੀ ਇਹ ਨਾਥ ਲਾਗੇ ਰਹਿ ਪਾ, ਪਰ ਆਂਦੀ ਮੈਂ ਚੀਜ਼ੀ ਖਾਣੀ ਆ। ਇਹ ਵੀ ਸਾਡੇ ਨਾਲ ਹੀ ਆ ਗਈ ਹੁਣ। ਇਹ ਛੱਲੀਆਂ ਵੇਚਣ ਡਿਆ ਸੀ ਭਾ। ਓਏ ਹੋਏ ਹੋਏ, ਇਹਨੂੰ ਵੀ ਦੇ, ਇਹਨੂੰ ਵੀ ਦੇ ਚੀਜ਼ੀ ਲਾਓ।
ਟੈਂਪੂ ਵਾਲਾ।
ਕੀ ਹੈ ਇਹਦੇ ਵਿੱਚ? ਉਧਰ ਵੀ ਦੇ ਇੱਕ, ਉਧਰ ਦੇ ਦੇ ਇੱਕ।
ਇੱਥੇ ਸੇਬ, ਇੱਥੇ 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 ਸੇਬ ਵੇਖ ਲਾ ਕੇ।
ਲਓ ਜੀ, ਆ ਗਿਆ ਸਮੋਸਾ। Okay done. ਸਾਡੀ ਗੱਡੀ ਚੱਕ ਦੇ ਲੱਗਾ ਈ, ਇਹ ਰੋਕ ਹੀ ਲਈ ਇੱਥੇ ਲੱਗਦਾ। ਚੱਲ ਆ ਓਏ।
ਵਾਹਿਗੁਰੂ।
ਸਿਰ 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 ਢਕਾ ਤੇ ਸਾਰਿਆਂ ਦੇ।
ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ।
ਹਾਂ, ਸਵੇਰ ਦਾ ਨੌ ਵਜੇ ਦਾ ਤਾੜਿਆ ਸਾਨੂੰ ਤੇ ਹੁਣ ਵੱਜ ਗਏ ਤਿੰਨ, ਮਹਾਂ ਛੁੱਟ ਕੇ ਆਏ ਆ। ਹੁਣ ਚੱਲਦੇ ਆ ਘਰ। ਖੋਲਦਾ ਲੈ, ਤੈਨੂੰ ਸੈਂਡਵਿਚ ਵੀ ਮਿਲਿਆ, ਇਹਨੂੰ ਇੱਧਰ ਇਹਨੂੰ ਖਾਣ ਲਈ ਮਿਲਿਆ, ਤੁਹਾਨੂੰ ਨਹੀਂ ਮਿਲਿਆ ਕੁਝ ਵੀ? ਹੈਂ, ਤੁਸੀਂ ਕੀ ਕਰਦੀਆਂ ਰਹੀਆਂ ਅਜੇ?